SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ SwarnTehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਕਹਿੰਦੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਅੱਜ ਉਹ ਦਿਨ ਆ, ਯਾਨੀ ਕਿ ਤੀਹ ਅਗਸਤ ਨੂੰ, ਜਦੋਂ ਹੁਣ ਤੋਂ ਕੁਝ ਘੰਟਿਆਂ ਬਾਅਦ ਅਕਾਲ ਤਖਤ ਸਾਹਿਬ ਦੇ ਉੱਤੇ ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਜੁੜ ਬਹਿਣਗੇ। ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੀ ਮਾਫੀ ਦੇ ਉੱਤੇ ਕੋਈ ਮਹੱਤਵਪੂਰਨ ਫੈਸਲਾ ਕੀਤਾ ਜਾਊਗਾ। ਉਹ ਸੁਖਬੀਰ ਬਾਦਲ ਨੂੰ ਮਾਫ ਕਰਦੇ ਆ ਜਾਂ ਨਹੀਂ ਕਰਦੇ, ਕੋਈ ਸਜ਼ਾ ਲਾਉਂਦੇ ਆ ਜਾਂ ਕੋਈ ਹੋਰ ਗੱਲ ਹੁੰਦੀ ਆ, ਇਹ ਚਲੋ ਹੁਣ ਤੋਂ ਕੁਝ ਘੰਟਿਆਂ ਬਾਅਦ ਪਤਾ ਲੱਗ ਜਾਣਾ। ਪਰ ਤੀਹ ਅਗਸਤ ਦੀ ਉਡੀਕ ਪਿਛਲੇ ਕਈ ਦਿਨਾਂ ਤੋਂ ਕੀਤੀ ਜਾ ਰਹੀ ਸੀ ਤੇ ਲੋਕ ਇਹ ਗੱਲ ਸੋਚਦੇ ਸੀ ਵੀ ਪਤਾ ਨਹੀਂ ਜਥੇਦਾਰ ਸਾਹਿਬਾਨ ਕੀ ਫੈਸਲਾ ਕਰਨਗੇ ਤੇ ਇਹ ਸਾਰੀ ਗੱਲ ਅੱਜ ਪਤਾ ਲੱਗ ਜਾਣੀ ਆ। ਪਰ ਜਥੇਦਾਰ ਸਾਹਿਬਾਨ ਦੇ ਵੱਲੋਂ ਫੈਸਲਾ ਲੈਣ ਤੋਂ ਪਹਿਲਾਂ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਹੋਣ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਕਾਰਜਕਾਰੀ ਤੌਰ ਦੇ ਉੱਤੇ ਅਕਾਲੀ ਦਲ ਦਾ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਬਣਾ ਦਿੱਤਾ ਗਿਆ। ਭੂੰਦੜ ਹੋਰੀ ਆ ਜਿਹੜੇ ਉਹ ਇੱਕ ਸੀਨੀਅਰ ਅਕਾਲੀ ਆਗੂ ਟਕਸਾਲੀ ਆ। ਵੱਡੇ ਬਾਦਲ ਸਾਹਿਬ ਤੋਂ ਬਾਅਦ ਜੇ ਦੋ ਤਿੰਨ ਚਾਰ ਕਾਂਗਰਸ ਜਿਹੜੇ ਅਕਾਲੀ ਆਗੂ ਆ, ਜਿਹੜੇ ਕਿ ਸੀਨੀਅਰ ਆਪਾਂ ਮੰਨਦੇ ਆ, ਉਹਨਾਂ ਦੇ ਵਿੱਚ ਇੱਕ ਸੁਖਦੇਵ ਸਿੰਘ ਢੀਂਡਸਾ ਸੀ, ਇੱਕ ਬਲਵਿੰਦਰ ਸਿੰਘ ਭੂੰਦੜ ਵੀ ਆ, ਇੱਕ ਦੋ ਹੋਰ ਵੀ ਆ। ਹੁਣ ਢੀਂਡਸਾ ਹੋਰੀ ਪਾਰਟੀ ਛੱਡ ਗਏ ਆ ਤੇ ਭੂੰਦੜ ਹੋਰੀ ਨਾਲ ਆ। ਸੋ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਉੱਤੇ ਭਰੋਸਾ ਉਵੇਂ ਹੀ ਆ ਸੁਖਬੀਰ ਬਾਦਲ ਨੂੰ, ਜਿਵੇਂ ਕਿ ਅਰਵਿੰਦ ਕੇਜਰੀਵਾਲ ਨੂੰ ਮਨੀਸ਼ ਸਿਸੋਦੀਆ ਦੇ ਉੱਤੇ ਆ। ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਉੱਤੇ ਉਵੇਂ ਹੀ ਆ ਭਰੋਸਾ ਸੁਖਬੀਰ ਸਿੰਘ ਬਾਦਲ ਨੂੰ, ਜਿਵੇਂ ਕਿ ਮੱਲਿਕਾਰਜੁਨ ਖੜਗੇ ਦੇ ਉੱਤੇ ਰਾਹੁਲ ਗਾਂਧੀ ਨੂੰ ਭਰੋਸਾ ਹੈਗਾ। ਸੋ ਗੱਲ ਕੁੱਲ ਮਿਲਾ ਕੇ ਕਹਿਣ ਦਾ ਭਾਵ ਇਹ ਆ ਵੀ ਬਲਵਿੰਦਰ ਸਿੰਘ ਭੂੰਦੜ ਨੂੰ ਮੂਹਰੇ ਕੀਤਾ ਗਿਆ, ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਬਣਾ ਦਿੱਤਾ ਗਿਆ ਤੇ ਇਹ ਅਕਾਲੀ ਦਲ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਜਦੋਂ ਕਿਸੇ ਬੰਦੇ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਹੋਵੇ। ਮੀਤ ਪ੍ਰਧਾਨ ਬਣਾਉਣਾ, ਹੋਰ ਅਹੁਦੇ ਦੇਣਾ, ਉਹ ਤਾਂ ਆਪਾਂ ਜਾਣਦੇ ਹਾਂ, ਪਰ ਕਾਰਜਕਾਰੀ ਪ੍ਰਧਾਨ ਪਹਿਲੀ ਵਾਰ ਬਣਾਇਆ ਗਿਆ। ਹੁਣ ਇਹ ਹੈ ਜੀ ਕਿ ਕਾਰਜਕਾਰੀ ਪ੍ਰਧਾਨ ਆ ਜਿਹੜਾ ਉਹ ਕਿੰਨੀ ਕੁ ਦੇਰ ਕੰਮ ਕਰੂ, ਕਿੰਨਾ ਕੁ ਸਮਾਂ ਇਹ ਕੱਢੂ, ਇਹ ਸਮਾਂ ਦੱਸੂਗਾ। ਪਰ ਗੱਲ ਜਿਹੜੇ ਵਿਰੋਧੀ ਆ ਬਗਾਵਤ ਕਰਨ ਵਾਲੇ, ਉਹਨਾਂ ਨੇ ਇਸ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਦਾ ਵਿਰੋਧ ਕੀਤਾ। ਕੱਲ੍ਹ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਗੱਲ ਕਹੀ ਆ, ਉਹ ਕਹਿੰਦੇ ਵੀ ਨਾ, ਅਸੀਂ ਤਾਂ ਬਿਲਕੁਲ ਨਹੀਂ ਸਹਿਮਤ ਇਸ ਗੱਲ ਦੇ ਨਾਲ, ਇਹ ਤਾਂ ਇੱਕ ਖਾਨਾ ਪੂਰਤੀ ਕੀਤੀ ਗਈ ਆ, ਰਹਿਣਗੇ ਸਾਰਾ ਕੁਝ ਸੁਖਬੀਰ ਬਾਦਲ ਲਈ। ਕਾਰਜਕਾਰੀ ਤੌਰ ਦੇ ਉੱਤੇ ਇਹਦਾ ਮਤਲਬ ਇਹ ਆ ਸਿਰਫ ਖਾਨਾ ਪੂਰਤੀ ਵਾਸਤੇ ਮੂਹਰੇ ਬਲਵਿੰਦਰ ਸਿੰਘ ਭੂੰਦੜ ਨੂੰ ਕਰ ਦਿੱਤਾ ਗਿਆ। ਉਹ ਕਹਿੰਦੇ ਵੀ ਦੇਖੋ, ਕਾਰਜਕਾਰੀ ਪ੍ਰਧਾਨ ਉਦੋਂ ਹੁੰਦਾ ਜਦੋਂ ਮੁੱਖ ਪ੍ਰਧਾਨ ਜਿਹੜਾ ਕਿ ਉਹ ਜਾਂ ਤਾਂ ਵਿਦੇਸ਼ ਗਿਆ ਹੋਵੇ ਜਾਂ ਬਿਮਾਰ ਬਹੁਤ ਹੋਵੇ ਤੇ ਜਾਂ ਜੇਲ੍ਹ ਗਿਆ ਹੋਵੇ, ਤੇ ਤਿੰਨਾਂ ਸਥਿਤੀਆਂ ਵਾਲੀ ਕੋਈ ਗੱਲ ਹੈ ਨੀ ਗੀ। ਸੋ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਤਾਂ ਡਰਾਮਾ ਕੀਤਾ ਹੈਗਾ। ਸੋ ਚਲੋ ਉਹ ਕੁਛ ਵੀ ਕਹਿਣ ਉਹਨਾਂ ਦੀ ਮਰਜ਼ੀ ਆ, ਜਦੋਂ ਬਣਦੀ ਨਾ ਹੋਵੇ ਉਦੋਂ ਦੋਵਾਂ ਧੜਿਆਂ ਨੇ ਕਿਸੇ ਨਾ ਕਿਸੇ ਦੇ ਬਾਰੇ ਕੁਛ ਨਾ ਕੁਛ ਕਹਿਣਾ ਹੁੰਦਾ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਇਹ ਕਾਰਜਕਾਰੀ ਪ੍ਰਧਾਨ ਬਣਾ ਕੇ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕੀਤੀ ਆ।
ਉਹਨਾਂ ਨੂੰ ਇਹ ਗੱਲ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਭਾਈ ਹੁਣ ਮੇਰੇ ਕੋਲੇ ਕੋਈ ਰੁਤਬਾ ਨਹੀਂ ਗਾ, ਹੁਣ ਮੇਰੇ ਕੋਲੇ ਕੋਈ ਅਹੁਦਾ ਨਹੀਂ ਗਾ, ਹੁਣ ਮੈਂ ਇਸ ਤੋਂ ਵੱਧ ਹੋਰ ਕਰਾਂ ਵੀ ਕੀ, ਮੈਂ ਹੁਣ ਤੁਹਾਡੇ ਕਹੇ ਦੇ ਮੁਤਾਬਕ ਸਾਰਾ ਕੁਝ ਕਰ ਲਿਆ। ਉਹਨਾਂ ਦੇ ਕਹਿਣ ਦਾ ਭਾਵ ਸ਼ਾਇਦ ਇਹ ਹੈਗਾ। ਸੋ ਵੇਹਨੇ ਭਾਈ ਕੀ ਬਣਦਾ ਹੁਣ ਆਉਂਦੇ ਸਮੇਂ ਦੇ ਵਿੱਚ, ਕੀ ਬਣਦਾ ਆਉਂਦੇ ਦਿਨਾਂ ਦੇ ਵਿੱਚ। ਪਰ ਕੁੱਲ ਮਿਲਾ ਕੇ ਇਹ ਆ ਕਿ ਅਕਾਲੀ ਦਲ ਦੇ ਮੂਹਰੇ ਬਹੁਤ ਵੱਡੀਆਂ ਚੁਣੌਤੀਆਂ, ਅਕਾਲੀ ਦਲ ਬਹੁਤ ਵੱਡੇ ਸੰਕਟ ਦੇ ਵਿੱਚ ਆ। ਇਸ ਸੰਕਟ ਦੇ ਵਿੱਚੋਂ ਅਕਾਲੀ ਦਲ ਕਿਵੇਂ ਨਿਕਲੂਗਾ, ਇਹ ਹੁਣ ਆਉਣ ਵਾਲੇ ਵਕਤ ਨੇ ਬਿਆਨ ਕਰਨਾ। ਪਰ ਅੱਜ ਸੁਖਬੀਰ ਸਿੰਘ ਬਾਦਲ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਏ ਤਾਂ ਜਥੇਦਾਰ ਸਾਹਿਬਾਨ ਉਹਨਾਂ ਦੇ ਬਾਰੇ ਕੀ ਫੈਸਲਾ ਕਰਦੇ ਆ, ਇਹ ਦੁਪਹਿਰ ਤੱਕ ਪਤਾ ਲੱਗ ਜਾਣਾ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਇੱਕ ਬਿਆਨ ਨੂੰ ਲੈ ਕੇ ਬੜਾ ਰੌਲਾ ਪਿਆ ਹੋਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਕਹਿੰਦੇ ਕਿ Kangna ਦੇ ਬਾਰੇ 'ਚ ਕੋਈ ਗੱਲ ਕਹੀ ਹੈ ਜੀ, ਉਹਨੂੰ ਲੈ ਕੇ ਬਹੁਤ ਵਿਵਾਦ ਹੋ ਗਿਆ।
ਦੇਖੋ ਜੀ, Kangna ਇੱਕ ਮੂੰਹ ਫੱਟ ਤੇ ਮੈਂ ਸੋਚਦਾ ਹੁੰਦਾ ਵੀ ਸਿਰ ਤੋਂ ਹੌਲੀ ਔਰਤ ਆ, ਉਹਦੇ ਵੱਲੋਂ ਨਾ ਤਾਂ ਕਦੇ ਫਿਲਮੀ ਖੇਤਰ ਦੇ ਲੋਕਾਂ ਦੇ ਨਾਲ ਬਣਾ ਕੇ ਰੱਖੀ ਗਈ ਹੈ ਤੇ ਨਾ ਹੀ ਆਮ ਲੋਕਾਂ ਦੇ ਨਾਲ। ਉਹਦੀ ਪੌਣੀ ਫਿਲਮ ਇੰਡਸਟਰੀ ਨਾਲ ਵਿਗੜੀ ਸੀ ਤੇ ਅੱਜ ਪੂਰੇ Punjab ਦੇ ਨਾਲ ਵਿਗੜੀ ਹੈ। ਮੇਰਾ ਖਿਆਲ ਆ ਵੀ Punjabi ਕੋਈ ਐਸਾ ਹੋਊਗਾ ਜਿਹੜਾ ਉਹਦੀ ਸਿਫਤ ਵੀ ਕਰਦਾ ਹੋਵੇ, ਨਹੀਂ ਤਾਂ ਉਹਦੇ ਮੂੰਹ ਫੱਟ ਕਿਰਦਾਰ ਦੀ ਆਲੋਚਨਾ ਹੀ ਕਰਦਾ, ਲਾਹਨਤ ਹੀ ਪਾਉਂਦਾ ਆ। ਹੁਣੇ ਹੁਣੇ ਉਹਨੇ ਪਿੱਛੇ ਜੇ ਕਿਹਾ ਸੀਗਾ ਇੱਕ ਇੰਟਰਵਿਊ ਦੇ ਵਿੱਚ ਕਿ ਜਿਹੜਾ ਕਿਸਾਨ ਅੰਦੋਲਨ ਸੀ ਇਹਦੇ ਵਿੱਚ ਤਾਂ ਰੇਪ ਹੁੰਦੇ ਰਹੇ ਆ, ਇਹਦੇ 'ਚ ਮਰਡਰ ਕਰਕੇ ਲਾਸ਼ਾਂ ਟੰਗਦੇ ਰਹੇ ਆ। ਫਿਰ ਉਹਨੇ ਇਹ ਵੀ ਗੱਲ ਕਹੀ ਸੀ ਵੀ ਜੇਕਰ ਕੇਂਦਰ ਦੀ ਸਰਕਾਰ ਵੇਲੇ ਸਿਰ ਨਾ ਸੁਚੇਤ ਹੁੰਦੀ ਤਾਂ ਫਿਰ ਹੋ ਸਕਦਾ ਵੀ ਭਾਈ Punjab ਦੇ ਵਿੱਚ ਦੂਜਾ ਬੰਗਲਾਦੇਸ਼ ਬਣ ਜਾਂਦਾ, Bharat ਦੇ ਵਿੱਚ ਬੰਗਲਾਦੇਸ਼ ਬਣਾਉਣ ਦੀ ਕੋਸ਼ਿਸ਼ ਸੀ। ਉਹਨੇ ਇਹੋ ਜਿਹੀਆਂ ਗੱਲਾਂ ਕਹੀਆਂ। ਫਿਰ ਉਹਦੀ ਆਲੋਚਨਾ, ਉਹਦੀ ਵਿਰੋਧਤਾ ਪਹਿਲਾਂ ਨਾਲੋਂ ਵੱਧ ਗਈ, ਉਹ ਵਧਣੀ ਹੀ ਸੀ, ਉਹਨੇ ਬੋਲਿਆ ਹੀ ਇਹੋ ਜਿਹਾ ਕੁਝ ਆ। ਫਿਰ ਉਹਨੇ ਇਹ ਵੀ ਗੱਲ ਕਹੀ ਜੀ ਕਿ ਮੈਂ ਤਾਂ ਆਪ ਕਿਸਾਨ ਪਰਿਵਾਰ ਦੇ ਵਿੱਚੋਂ ਆ। ਖੈਰ ਆਹ ਗੱਲਾਂ ਡਰਾਮਾ ਚੱਲੀ ਜਾਂਦਾ। ਚਲੋ ਜੀ, ਹੁਣ ਕਰਨਾਲ ਦੇ ਵਿੱਚ ਗਏ ਹਰਿਆਣਾ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਹੋਰੀ, ਤੇ ਸਿਮਰਨਜੀਤ ਸਿੰਘ ਮਾਨ ਹੋਰੀ ਵੀ ਆਪਣੇ ਕਈ ਵਾਰੀ ਊਟ ਪਟਾਂਗ ਬਿਆਨਾਂ ਕਰਕੇ ਜਾਣੇ ਜਾਂਦੇ ਆ। ਮਾਨ ਹੋਰਾਂ ਨੂੰ ਪੱਤਰਕਾਰਾਂ ਨੇ ਪੁੱਛਿਆ ਜੀ ਕਿ Kangna ਰਣੌਤ ਤਾਂ ਇਹ ਗੱਲ ਕਹਿੰਦੀ ਜੀ ਕਿ ਕਿਸਾਨ ਅੰਦੋਲਨ ਦੇ ਵਿੱਚ ਆਹ ਆਹ ਕੁਝ ਹੁੰਦਾ ਰਹਿੰਦਾ, ਤੁਸੀਂ ਕੀ ਕਹੋ? ਉਹ ਕਹਿੰਦੇ ਜੀ ਮੈਂ ਕੀ ਕਹਿਣਾ, Kangna ਨੂੰ ਰੇਪ ਦਾ ਜ਼ਿਆਦਾ ਤਜਰਬਾ, ਆਪਾਂ ਉਹਨੂੰ ਹੀ ਪੁੱਛ ਲੈਂਦੇ ਹਾਂ। ਉਹ ਕਹਿੰਦੇ ਜੀ ਦੇਖੋ Kangna ਨੂੰ ਰੇਪ ਦਾ ਤਜਰਬਾ ਬਹੁਤ ਆ, ਉਹਨੂੰ ਪੁੱਛ ਲੈਣਾ ਚਾਹੀਦਾ। ਤੇ ਪੱਤਰਕਾਰਾਂ ਨੇ ਅੱਗੋਂ ਇਹ ਸਵਾਲ ਕੀਤਾ, ਉਹ ਕਹਿੰਦੇ ਜੀ ਤੁਸੀਂ ਕੀ ਕਹਿੰਦੇ ਹੋ ਵੀ ਭਾਈ Kangna ਨੂੰ ਰੇਪ ਦਾ ਤਜਰਬਾ? ਉਹ ਕਹਿੰਦਾ ਬਿਲਕੁਲ, ਜੇ ਬੰਦਾ ਕੋਈ ਸਾਈਕਲ ਚਲਾਉਂਦਾ ਤਾਂ ਉਹਨੂੰ ਸਾਈਕਲ ਚਲਾਉਣ ਦਾ ਤਜਰਬਾ ਹੋ ਜਾਂਦਾ, ਤੇ Kangna ਨੂੰ ਰੇਪ ਦਾ ਤਜਰਬਾ, ਇਸ ਕਰਕੇ ਉਹ ਜ਼ਿਆਦਾ ਵਧੀਆ ਦੱਸ ਸਕਦੀ ਸਾਰੀ ਗੱਲ ਨੂੰ। ਪੱਤਰਕਾਰ ਨੇ ਫਿਰ ਘਰੋੜ ਕੇ ਪੁੱਛਿਆ, ਤੁਸੀਂ Kangna ਰਣੌਤ ਦੇ ਬਾਰੇ ਗੱਲ ਕਰ ਰਹੇ ਹੋ? ਕਹਿੰਦੇ ਬਿਲਕੁਲ ਮੈਂ ਉਹਦੇ ਬਾਰੇ ਗੱਲ ਕਰ ਰਿਹਾ। ਹੁਣ Kangna ਰਣੌਤ ਨੇ ਤਾਂ ਜੋ ਬੇਵਕੂਫੀਆਂ ਕੀਤੀਆਂ ਉਹਦੇ ਬਾਰੇ ਆਪਾਂ ਜਾਣਦੇ ਹੀ ਹਾਂ, ਆਪਾਂ ਉਹਦੀ ਕਦੇ ਸਿਫਤ ਨਹੀਂ ਕਰਦੇ ਵੀ ਉਹਨੇ ਝੱਲ ਵਲੱਲੀਆਂ ਊਟ ਪਟਾਂਗ ਗੱਲਾਂ ਕਰਕੇ ਮਿੱਟੀ ਪਟਾਈ ਆ ਆਪਦੀ ਵੀ, ਉਹਦੀ ਕੋਈ ਇਮੇਜ ਨਹੀਂ ਗੀ Punjab 'ਚ।
ਪਰ ਜਿਹੜੀ ਗੱਲ ਸਿਮਰਨਜੀਤ ਸਿੰਘ ਮਾਨ ਸਾਬਕਾ ਸੰਸਦ ਮੈਂਬਰ ਨੇ ਕਹੀ ਆ, ਸਿਆਣੀ ਇਹ ਵੀ ਨਹੀਂ। ਇੱਕ ਉਮਰਦਰਾਜ ਬੰਦਾ ਜਿਹਦੇ ਕੋਲੋਂ ਅਸੀਂ ਚੰਗੇ ਬਿਆਨ ਦੀ, ਚੰਗੀ ਗੱਲ ਦੀ ਆਸ ਕਰਦੇ ਆ ਵੀ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਤਜਰਬੇ ਦੇ ਮੁਤਾਬਕ ਸੋਹਣੀ ਗੱਲ ਕਹਿਣੀ ਆ, ਉਹ ਕਵੇ ਜੀ ਕਿ ਫਿਰ ਉਹਨੂੰ ਰੇਪ ਦਾ ਤਜਰਬਾ ਹੋਣਾ, ਉਹਨੂੰ ਰੇਪ ਦਾ ਕਾਫੀ ਤਜਰਬਾ, ਉਹਨੂੰ ਹੀ ਪੁੱਛ ਲੈਂਦੇ ਆ, ਉਹਦੇ ਨਾਲ ਹੋਇਆ ਹੋਣਾ, ਕੁਛ ਇੱਦਾਂ ਦੀਆਂ ਗੱਲਾਂ ਕਹੀਏ। ਤੇ ਇਹ ਵੀ ਕੋਈ ਆਪਾਂ ਕਹਿ ਦਿੰਦੇ ਮੌਕੇ ਦੇ ਉੱਤੇ ਤਾਂ ਕਈ ਬੰਦੇ ਕਹਿ ਦਿੰਦੇ ਲੈ ਵੀ ਫਿਰ ਮਾਨ ਸਾਹਿਬ ਨੇ ਸਿਰਾ ਹੀ ਲਾਤਾ, ਸਿੱਧੀ ਗੱਲ ਠੋਕਤੀ ਆ, ਐਂ ਕਰਤਾ। ਪਰ ਇਹਦੇ ਵੇਖੀਏ ਆਪਾਂ, ਜੇ ਆਪਾਂ ਉਮਰ ਦੇ ਮੁਤਾਬਕ ਤਜਰਬੇ ਦੇ ਮੁਤਾਬਕ ਦੇਖੀਏ ਗੱਲ, ਤਾਂ ਇਹ ਹੋਛੀ ਹੈ ਗੱਲ, ਇਹ ਹਲਕੀ ਹੈ ਗੱਲ। ਹੁਣ Kangna ਇਸ ਗੱਲ ਦੇ ਉੱਤੇ ਪਿੱਟੀ ਜਾਂਦੀ ਹੈ, ਯਾਨੀ ਦੇਖੋ ਜੀ Punjab ਦੇ ਨੇਤਾ ਮੇਰੇ ਬਾਰੇ ਕਹਿੰਦੇ ਕੀ ਆ, ਉਹ ਤਾਂ ਇਹ ਗੱਲ ਕਹਿੰਦੇ ਔਰਤ ਦੀ ਤੁਲਨਾ ਸਾਈਕਲ ਨਾਲ ਕਰੀ ਜਾਂਦੇ ਆ, ਉਹ ਇਹ ਗੱਲ ਕਹੀ ਜਾਂਦੇ ਵੀ ਭਾਈ ਔਰਤ ਐਦਾਂ ਹੈ। ਇਹ ਤਾਂ ਗੱਲ ਦੇ ਵਿੱਚੋਂ ਮਨੋਰੰਜਨ ਤੇ ਮਜ਼ਾਕ ਤੇ ਟਿੱਚਰ ਭਾਲਦੇ ਹਮੇਸ਼ਾ। ਹੁਣ ਇਹ ਵੀ ਪਤਾ ਲੱਗਾ ਵੀ ਹਰਿਆਣੇ ਦਾ ਮਹਿਲਾ ਕਮਿਸ਼ਨ ਹੈ ਜਿਹੜਾ, ਉਹਦੇ ਵੱਲੋਂ ਸਿਮਰਨਜੀਤ ਸਿੰਘ ਮਾਨ ਨੂੰ ਨੋਟਿਸ ਜਾਰੀ ਕੀਤਾ ਗਿਆ। ਇਹ ਗੱਲ ਕਹੀ ਗਈ ਹੈ ਵੀ ਜਾਂ ਤਾਂ ਤੁਸੀਂ ਜਨਤਕ ਤੌਰ ਤੇ ਮਾਫੀ ਮੰਗੋ ਜਾਂ ਫਿਰ ਪੰਜ ਦਿਨ ਦੇ ਵਿੱਚ ਵਿੱਚ ਤੇ ਸਪਸ਼ਟੀਕਰਨ ਦਿਓ ਵੀ ਤੁਸੀਂ ਆਹ ਗੱਲ ਕਹੀ ਕਿਉਂ ਸੀ ਜੀ।
ਜੀ ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਉਧਰ ਸੁਖਪਾਲ ਸਿੰਘ ਖਹਿਰਾ ਹੋਰਾਂ ਦੀ। ਉਹਨਾਂ ਨੇ ਕਹਿੰਦੇ ਵਿਧਾਨ ਸਭਾ ਸਪੀਕਰ ਨੂੰ ਇੱਕ ਚਿੱਠੀ ਲਿਖੀ ਹੈ ਤੇ ਇਸ ਚਿੱਠੀ ਨੂੰ ਲੈ ਕੇ ਵੀ ਬਹੁਤ ਸਾਰੀ ਪ੍ਰਤੀਕਿਰਿਆ ਜਿਹੜੀ ਉਹ ਸਾਹਮਣੇ ਆ ਰਹੀ ਹੈ।
ਹਾਂ ਬਿਲਕੁਲ ਜੀ, ਉਹਨਾਂ ਦੇ ਵੱਲੋਂ ਇੱਕ ਵਿਧਾਨ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਗਈ ਆ। ਵੈਸੇ ਸੁਖਪਾਲ ਸਿੰਘ ਖਹਿਰਾ ਦੀ ਇਸ ਚਿੱਠੀ ਨੂੰ ਮੰਨਣਗੇ ਮੈਨੂੰ ਇਸ ਗੱਲ ਦੀ ਆਸ ਤਾਂ ਨਹੀਂ ਆ, ਕਿਉਂਕਿ ਜਿੰਨਾ ਖਹਿਰਾ ਸਾਹਿਬ ਦੇ ਨਾਲ ਪਿਆਰ ਚੱਲਦਾ ਉਸ ਹਿਸਾਬ ਦੇ ਨਾਲ ਮੈਨੂੰ ਆਸ ਨਹੀਂ ਬੱਝਦੀ ਵੀ ਭਾਈ ਇਸ ਚਿੱਠੀ ਦੇ ਉੱਤੇ ਕੋਈ ਅਮਲ ਹੋਊਗਾ। ਪਰ ਉਹਨਾਂ ਨੇ ਭਾਈ ਆਪਣੀ ਗੱਲ ਕਹੀ ਆ ਤੇ ਗੱਲ ਕਹਿਣ ਦਾ ਚਲੋ ਸਭ ਨੂੰ ਅਧਿਕਾਰ ਹੈਗਾ। ਗੱਲ ਉਹਨਾਂ ਨੇ ਇਹ ਕਹੀ ਆ, ਉਹ ਕਹਿੰਦੇ ਵੀ ਦੇਖੋ ਬੜੀ ਸਾਫ਼ ਤੇ ਸਪਸ਼ਟ ਗੱਲ ਆ ਵੀ ਮੈਂ ਪਹਿਲਾਂ ਵੀ ਬੇਨਤੀ ਕਰਦਾ ਰਿਹਾ ਤੇ ਹੁਣ ਵੀ ਜਦੋਂ ਦੋ ਤੋਂ ਲੈ ਕੇ ਚਾਰ ਸਤੰਬਰ ਤੱਕ Punjab ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਚੱਲਣਾ, ਤਾਂ ਇਹਦੇ ਵਿੱਚ ਮੈਂ ਬੇਨਤੀ ਕਰਦਾ ਕਿ Punjab ਦੇ ਵਿੱਚ ਜਿਹੜੇ ਆਉਂਦੇ ਆ ਬਾਕੀ ਸੂਬਿਆਂ ਦੇ ਲੋਕ, ਭਾਵੇਂ ਯੂਪੀ ਦੇ, ਬਿਹਾਰ ਦੇ, ਦਿੱਲੀ ਦੇ, ਕਰਨਾਟਕ ਦੇ, ਆਂਧਰਾ ਪ੍ਰਦੇਸ਼ ਦੇ, ਹਰਿਆਣੇ ਦੇ, ਹਿਮਾਚਲ ਦੇ, ਕੋਈ ਵੀ ਹੋਵੇ ਪੰਜਾਬੋਂ ਬਾਹਰਲਾ, ਉਹ Punjab ਦੇ ਵਿੱਚ ਆ ਕੇ ਜ਼ਮੀਨ ਨਾ ਖਰੀਦ ਸਕੇ, ਵਾਹੀਯੋਗ ਜ਼ਮੀਨ ਬਿਲਕੁਲ ਨਾ ਖਰੀਦ ਸਕੇ। ਇਹ ਵਿਧਾਨ ਸਭਾ ਸੈਸ਼ਨ ਦੇ ਮੌਨਸੂਨ ਸੈਸ਼ਨ ਦੇ ਵਿੱਚ ਉਹ ਕਹਿੰਦੇ ਜੀ ਇਹ ਬਿੱਲ ਲਿਆਉਣਾ ਚਾਹੀਦਾ ਕਿ ਪੰਜਾਬੋਂ ਬਾਹਰਲਾ ਕੋਈ ਵੀ ਵਿਅਕਤੀ Punjab ਦੇ ਵਿੱਚ ਆ ਕੇ ਵਾਹੀਯੋਗ ਜ਼ਮੀਨ ਨਹੀਂ ਖਰੀਦ ਸਕੂਗਾ, ਜਿਵੇਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਕੋਈ ਵੀ ਬੰਦਾ ਆਪਣੇ ਨਾਂ ਦੇ ਉੱਤੇ ਜ਼ਮੀਨ ਨਹੀਂ ਖਰੀਦ ਸਕਦਾ। ਫਿਰ ਉਹਨਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਭਾਈ Punjab ਦੇ ਵਿੱਚ ਆ ਕੇ ਕੋਈ ਵੀ ਬਾਹਰਲੇ ਸੂਬੇ ਵਾਲਾ ਬੰਦਾ ਆਪਣੀ ਵੋਟ ਨਾ ਬਣਾ ਸਕੇ। ਉਹਨਾਂ ਨੇ ਦੋ ਮੰਗਾਂ ਕੀਤੀਆਂ ਵੀ ਭਾਈ ਇੱਕ ਵੋਟ ਨਾ ਬਣਾ ਸਕੇ, ਇੱਕ ਜ਼ਮੀਨ ਨਾ ਖਰੀਦ ਸਕੇ। ਸੋ ਇਹ ਗੱਲ ਮੰਨੀ ਜਾਊਗੀ ਕਿ ਨਹੀਂ ਮੰਨੀ ਜਾਊਗੀ? ਮੈਨੂੰ ਤਾਂ ਲੱਗਦਾ ਭਾਈ ਬਿਲਕੁਲ ਨਹੀਂ ਮੰਨੀ ਜਾਊਗੀ, ਕਿਉਂਕਿ ਇਹ ਗੱਲ ਖਹਿਰੇ ਹੋਰਾਂ ਨੇ ਕਹੀ ਆ ਤੇ ਖਹਿਰੇ ਹੋਰਾਂ ਦੇ ਨਾਲ ਭਗਵੰਤ ਮਾਨ ਦਾ ਜਿੰਨਾ ਕੁ ਪਿਆਰ ਹੈਗਾ ਆਪਾਂ ਜਾਣਦੇ ਹੀ ਆ। ਸੋ ਮੈਨੂੰ ਲੱਗਦਾ ਜੀ ਇਹ ਗੱਲ ਸਹੀ ਵੀ ਲੱਗਦੀ ਹੋਵੇ ਭਾਵੇਂ ਕੈਬਨਿਟ ਨੂੰ, ਉਹ ਤਾਂ ਵੀ ਨਹੀਂ ਮੰਨੀ ਜਾਣੀ। ਪਰ ਇਸ ਮੰਗ ਨੂੰ ਕਈ ਵਾਰੀ ਚੱਕਿਆ ਗਿਆ। ਤੁਹਾਨੂੰ ਚੇਤੇ ਹੋਣਾ ਵੀ ਇੱਕ ਵਾਰੀ ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹੀ ਮੰਗ ਕੀਤੀ ਸੀ ਵਿਧਾਨ ਸਭਾ ਦੇ ਵਿੱਚ ਕਿ ਭਾਈ ਇਸ ਤਰੀਕੇ ਨਾਲ ਸਾਨੂੰ ਬਿੱਲ ਲੈ ਕੇ ਆਉਣਾ ਚਾਹੀਦਾ। ਵੇਹਨੇ ਭਾਈ ਕੀ ਬਣਦਾ ਦੋ ਤਰੀਕ ਨੂੰ ਇਸ ਮੁੱਦੇ ਤੇ।
ਜੀ ਤੇ ਟਹਿਣਾ ਸਾਹਿਬ, Punjab ਕੈਬਨਿਟ ਦੀ ਮੀਟਿੰਗ ਹੋਈ ਹੈ ਜੀ, ਉਸ ਮੀਟਿੰਗ ਦੇ ਵਿੱਚ ਵੀ ਕਈ ਮਹੱਤਵਪੂਰਨ ਫੈਸਲੇ ਜਿਹੜੇ ਉਹ ਲਏ ਗਏ ਨੇ। ਕੀ ਫੈਸਲੇ ਲਏ ਨੇ ਜੀ?
ਹਾਂ ਬਿਲਕੁਲ ਜੀ, ਤੁਸੀਂ ਸਹੀ ਕਿਹਾ। Punjab ਜਿਹੜੀ ਹੈਗੀ ਨੇ ਕੈਬਨਿਟ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ ਆ, ਇਹਦੇ ਵਿੱਚ ਕਈ ਮਹੱਤਵਪੂਰਨ ਫੈਸਲੇ ਕੀਤੇ ਗਏ ਆ। ਇਹਨਾਂ ਫੈਸਲਿਆਂ ਦੇ ਵਿੱਚ ਕਈ ਗੱਲਾਂ ਤਾਂ ਉਹ ਆ ਵੀ ਜਿਹੜੀਆਂ ਸਾਡੇ ਪੰਜਾਬੀਆਂ ਦਾ ਧਿਆਨ ਖਿੱਚਦੀਆਂ ਕਿ ਕੀ ਆਉਂਦੇ ਸਮੇਂ ਦੇ ਵਿੱਚ ਇਹ ਸਾਰੇ ਮਸਲੇ ਆ ਜਿਹੜੇ ਉਹ ਹੱਲ ਛੇਤੀ ਹੋਣਗੇ ਜਾਂ ਕਿਵੇਂ ਕਿਵੇਂ ਹੱਲ ਹੋਣਗੇ। ਦੇਖੋ, ਇਹ ਗੱਲ ਸੱਚੀ ਆ ਵੀ Punjab ਦੇ ਵਿੱਚ ਬਹੁਤ ਸਾਰੇ ਮੁੱਦੇ ਆ। ਇਹ ਗੱਲ ਸੱਚੀ ਆ Punjab ਦੇ ਵਿੱਚ ਸਮੱਸਿਆਵਾਂ ਬਹੁਤ ਸਾਰੀਆਂ ਹੈਗੀਆਂ। ਇਹ ਗੱਲ ਸੱਚੀ ਆ ਵੀ Punjab ਦੇ ਵਿੱਚ ਇੰਨੀਆਂ ਵੱਡੀਆਂ ਸਮੱਸਿਆਵਾਂ ਵੀ ਜਿਨ੍ਹਾਂ ਦਾ ਹੱਲ ਕੋਈ ਨਹੀਂ ਨਿਕਲ ਰਿਹਾ, ਤੇ Punjab ਦੇ ਵਿੱਚ ਇਹਨਾਂ ਮਸਲਿਆਂ ਦਾ ਹੱਲ ਨਿਕਲਿਆ ਆਵੇ, ਇਹਦੀ ਹਰ ਕੋਈ ਕਾਮਨਾ ਕਰਦਾ ਹੈ। ਤਾਂ ਵੈਸੇ ਲੰਮੇ ਚੌੜੇ ਫੈਸਲੇ, ਪਰ ਉਹਦੇ ਵਿੱਚੋਂ ਮੈਂ ਕੁਝ ਕੁ ਫੈਸਲਿਆਂ ਦਾ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਲੈਣਾ ਵੀ ਗੱਲ ਗੱਲ ਹੋਈ ਕਿਹੜੀ ਕਿਹੜੀ ਹੈ ਕੈਬਨਿਟ ਮੀਟਿੰਗ ਦੇ ਵਿੱਚ। ਇੱਕ ਤਾਂ ਇਹ ਹੋਈ ਆ ਕਿ ਨਵੇਂ ਪੀਸੀਐਸ ਅਫਸਰਾਂ ਨੂੰ ਵਧਾਉਣ ਦਾ ਫੈਸਲਾ ਲਿਆ ਗਿਆ। ਪਹਿਲਾਂ Punjab ਦੇ ਵਿੱਚ ਤਿੰਨ ਸੌ ਦਸ ਅਸਾਮੀਆਂ ਸੀ, ਹੁਣ ਵਧਾ ਕੇ ਤਿੰਨ ਸੌ ਉਣਹੱਤਰ ਕਰ ਦਿੱਤੀਆਂ ਗਈਆਂ ਤੇ ਇਹ ਵਾਧਾ ਅੱਠ ਸਾਲ ਬਾਅਦ ਹੋਇਆ। ਮਲੇਰਕੋਟਲਾ ਦੇ ਵਿੱਚ ਨਵੀਂ ਸੈਸ਼ਨ ਡਿਵੀਜ਼ਨ ਸਥਾਪਿਤ ਕਰਨ ਦਾ ਫੈਸਲਾ ਕੀਤਾ ਗਿਆ। ਇਹਦੇ ਵਿੱਚ ਛੱਤੀ ਨਵੀਆਂ ਪੋਸਟਾਂ ਦਿੱਤੀਆਂ ਜਾਣਗੀਆਂ। ਪੰਚਾਇਤੀ ਰਾਜ ਐਕਟ ਦੇ ਵਿੱਚ ਬਦਲਾਅ ਕਰਨ ਦਾ ਫੈਸਲਾ ਕੀਤਾ ਗਿਆ। ਇਸ ਤੋਂ ਪਹਿਲਾਂ ਪੰਚਾਇਤੀ ਰਾਜ ਚੋਣਾਂ ਦੇ ਵਿੱਚ ਸਿਆਸੀ ਪਾਰਟੀਆਂ ਆਪਦੇ ਚੋਣ ਨਿਸ਼ਾਨ ਤੇ ਚੋਣ ਲੜਦੀਆਂ ਸੀ, ਪਰ ਹੁਣ ਨਵੇਂ ਫੈਸਲੇ ਦੇ ਮੁਤਾਬਕ ਬਿਨਾਂ ਚੋਣ ਨਿਸ਼ਾਨ ਤੋਂ ਪੰਚਾਇਤੀ ਚੋਣਾਂ ਹੋਣਗੀਆਂ। ਅਗਲਾ ਫੈਸਲਾ ਇਹ ਜੀ ਕਿ ਘੱਗਰ ਦਰਿਆ ਤੋਂ ਜਿਹੜਾ ਨੁਕਸਾਨ ਹੁੰਦਾ, ਇਹਦੇ ਨਿਪਟਾਰੇ ਵਾਸਤੇ ਚਾਂਦੂ ਪਿੰਡ ਦੀ ਵੀਹ ਏਕੜ ਜ਼ਮੀਨ ਖਰੀਦੀ ਜਾਊਗੀ। ਇਸ ਜ਼ਮੀਨ ਦੇ ਉੱਤੇ ਚਾਲੀ ਫੁੱਟ ਡੂੰਘਾ ਛੱਪੜ ਬਣਾਇਆ ਜਾਊਗਾ। ਸੋ ਇਸ ਤਰੀਕੇ ਦੇ ਫੈਸਲੇ ਕੀਤੇ ਗਏ ਆ। ਬਾਕੀ ਇਹ ਫੈਸਲੇ ਕਦੋਂ ਨੇਪਰੇ ਚੜ੍ਹਦੇ ਆ, ਕਦੋਂ ਲਾਗੂ ਹੁੰਦੇ ਆ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਇੱਕ ਹੋਰ ਚਿੰਤਾਜਨਕ ਖਬਰ ਜਿਹੜੀ ਉਹ Punjab ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਕਹਿੰਦੇ Punjab ਦੇ ਵਿੱਚ ਡੀਏਪੀ ਖਾਦ ਦਾ ਸੰਕਟ ਪੈਦਾ ਹੋ ਸਕਦਾ ਹੈ।
ਹਾਂ ਬਿਲਕੁਲ ਜੀ, ਇਹ ਗੱਲ ਸੱਚੀ ਹੈ, Punjab ਦੇ ਵਿੱਚ ਡੀਏਪੀ ਖਾਦ ਦਾ ਸੰਕਟ ਪੈਦਾ ਹੋ ਸਕਦਾ। ਇਹ ਬੜੀ ਮਹੱਤਵਪੂਰਨ ਖਬਰ ਹੈ ਵੀ ਭਾਈ Punjab ਦੇ ਵਿੱਚ ਇਹ ਜੇ ਸੰਕਟ ਪੈਦਾ ਹੋ ਗਿਆ ਤੇ ਫਿਰ ਪੰਜਾਬੀਆਂ ਨੂੰ ਇੱਕ ਨਵੀਂ ਦਿੱਕਤ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਪੰਜਾਬੀਆਂ ਨੂੰ ਦਿੱਕਤਾਂ ਦਾ ਸਾਹਮਣਾ ਪਹਿਲਾਂ ਵੀ ਬਹੁਤ ਕਰਨਾ ਪੈਂਦਾ, ਹੁਣ ਨਵੀਂ ਦਿੱਕਤ ਦਾ ਨਾ ਸਾਹਮਣਾ ਕਰਨਾ ਪਵੇ, ਗੱਲ ਇਹ ਆ। ਹੁਣ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ Punjab ਦੀ ਸਰਕਾਰ ਨੇ ਕੇਂਦਰ ਦੀ ਸਰਕਾਰ ਨੂੰ ਚਿੱਠੀ ਲਿਖੀ ਆ। Punjab ਦੇ ਖਾਦ ਮਹਿਕਮੇ ਦੇ ਮੰਤਰੀ ਹੈਗੇ ਜੀ ਇਸ ਵੇਲੇ ਜੇਪੀ ਨੱਡਾ ਸਾਹਿਬ, ਤੇ ਉਹਨਾਂ ਨੂੰ ਚਿੱਠੀ ਲਿਖੀ ਆ ਵੀ ਭਾਈ Punjab ਦੇ ਵਿੱਚ ਸੰਕਟ ਪੈਦਾ ਹੋ ਸਕਦਾ ਡੀਏਪੀ ਖਾਦ ਦਾ। ਵੈਸੇ ਪਹਿਲੀ ਵਾਰ ਨਹੀਂ, ਇਹ ਸਮੇਂ-ਸਮੇਂ ਦੇ ਉੱਤੇ ਕਈ ਵਾਰ ਪੈਦਾ ਹੁੰਦਾ। ਤੇ ਚਿੱਠੀ ਦੇ ਵਿੱਚ ਇਹ ਗੱਲ ਕਹੀ ਗਈ ਕਿ Punjab ਦੀ ਕਿਸਾਨੀ ਦੇ ਲਈ ਜਿੰਨੀ ਡੀਏਪੀ ਖਾਦ ਦੀ ਲੋੜ ਹੁੰਦੀ ਆ, ਉਹਦੇ ਨਾਲੋਂ ਇਸ ਵੇਲੇ Punjab ਦੇ ਕੋਲੇ ਘੱਟ ਆ। ਹਾੜੀ ਦੇ ਸੀਜ਼ਨ ਦੇ ਵਿੱਚ Punjab ਦੇ ਵਿੱਚ ਬਹੁਤ ਵੱਡੀ ਡੀਏਪੀ ਖਾਦ ਦੀ ਕਿੱਲਤ ਪੈਦਾ ਹੋ ਸਕਦੀ ਆ। ਸੋ ਕੇਂਦਰ ਦੀ ਸਰਕਾਰ ਦੇ ਵੱਲੋਂ ਇਸ ਮਸਲੇ ਤੇ ਕੀ ਫੈਸਲਾ ਕੀਤਾ ਜਾਂਦਾ, ਇਹ ਵਕਤ ਬਿਆਨ ਕਰੂਗਾ, ਪਰ Punjab ਦੀ ਸਰਕਾਰ ਨੇ ਚਿੱਠੀ ਲਿਖ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਆ ਵੀ ਆਹ ਸਥਿਤੀ ਆ Punjab ਦੇ ਵਿੱਚ ਜੀ।
ਜੀ ਟਹਿਣਾ ਸਾਹਿਬ, ਉਧਰ ਕੈਨੇਡਾ ਤੋਂ ਇੱਕ ਖਬਰ ਐਸੀ ਸਾਹਮਣੇ ਆਈ ਕਿ ਜਿਹਨੇ ਫਿਕਰਾਂ ਦੇ ਵਿੱਚ ਪਾ ਦਿੱਤੇ ਨੇ ਜੀ Punjabi. ਕਹਿੰਦੇ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਤਬਦੀਲੀਆਂ ਹੋਣ ਜਾ ਰਹੀਆਂ ਨੇ।
ਦੇਖੋ ਜੀ, ਜਦੋਂ Punjab ਦੇ ਲੋਕਾਂ ਦੀ ਆਖਰੀ ਮੰਜ਼ਿਲ ਹੀ ਕੈਨੇਡਾ ਹੋਵੇ ਵੀ ਭਾਈ ਕੈਨੇਡਾ ਪਹੁੰਚ ਗਏ, ਕੈਨੇਡਾ ਪਹੁੰਚ ਗਏ, ਤੇ ਕੈਨੇਡਾ ਤਾਂ ਪਹੁੰਚ ਗਏ ਕਿਉਂਕਿ ਪੰਜਾਬੀਆਂ ਨੂੰ ਇੱਥੇ ਕੁਝ ਦਿਸਦਾ ਨਹੀਂ।
ਮੈਂ ਨਹੀਂ ਕਹਿੰਦਾ ਵੀ ਇਕੱਲੇ ਕੈਨੇਡਾ ਹੀ, ਜੇ ਕਿਸੇ ਹੋਰ ਦੇਸ਼ ਦੇ ਦਰਵਾਜ਼ੇ ਵੀ ਖੁੱਲ੍ਹੇ ਹੋਣ ਤੇ Punjabi ਉਧਰ ਵੀ ਜਾਣ ਨੂੰ ਬਿਲਕੁਲ ਤਿਆਰ ਬਰ ਤਿਆਰ ਰਹਿੰਦੇ ਆ, ਪਰ ਕੈਨੇਡਾ ਦੇ ਦਰਵਾਜ਼ੇ ਵੱਧ ਲੰਮਾ ਸਮਾਂ ਤੱਕ ਖੁੱਲ੍ਹੇ ਰਹੇ ਆ ਤੇ ਕੈਨੇਡਾ ਜਾਣਾ ਸੌਖਾ ਤੇ ਪੱਕੇ ਹੋਣਾ ਸੌਖਾ ਹੁਣ ਤੱਕ ਰਿਹਾ। ਇਸ ਕਰਕੇ ਭਾਈ ਕੈਨੇਡਾ ਦੇ ਵੱਲ Punjabi ਮੈਂ ਨਾ ਵੀ ਜਹਾਜ਼ ਭਰ ਭਰ ਕੇ ਗਏ ਆ ਹੁਣ ਤੱਕ, ਕੋਈ ਵਿਜ਼ਟਰ ਵੀਜ਼ੇ ਤੇ, ਕੋਈ ਸਪਾਊਸ ਵੀਜ਼ੇ ਤੇ, ਕੋਈ ਸਟੱਡੀ ਵੀਜ਼ੇ ਤੇ, ਕੋਈ ਡੌਂਕੀ ਲਾ ਕੇ, ਕੋਈ ਏਜੰਟ ਰਾਹੀਂ ਪੁੱਠੇ ਸਿੱਧੇ ਤਰੀਕੇ ਰਾਹੀਂ, ਜਿਹਦਾ ਜਿਵੇਂ ਸੂਤ ਲੱਗਾ ਉਹਨੇ ਜਾਣ ਦੀ ਕੋਸ਼ਿਸ਼ ਕੀਤੀ ਤੇ ਬੜੀ ਵੱਡੀ ਗਿਣਤੀ ਦੇ ਵਿੱਚ Punjabi ਇਸ ਵੇਲੇ ਕੈਨੇਡਾ ਰਹਿੰਦੇ ਆ। Punjab ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਕੰਪਨੀਆਂ ਵਾਲੇ ਆ, ਉਹਨਾਂ ਨੇ ਵੀ ਨੋਟ ਬਹੁਤ ਕਮਾਏ ਆ, ਇੰਨੇ ਕੁ ਨੋਟ ਕਮਾਏ ਵੀ ਪੁੱਛੋ ਕੁਝ ਨਾ। ਪਰ ਹੁਣ ਉਹਨਾਂ ਦਾ ਵੀ ਮੰਦਾ ਪੈ ਗਿਆ, ਕਿਉਂਕਿ ਮੈਂ ਚਲੋ ਮੁਕੰਮਲ ਜਾਣਕਾਰੀ ਤਾਂ ਹਰ ਰੋਜ਼ ਉੱਥੇ ਬਦਲਦੀ ਰਹਿੰਦੀ ਹੈ, ਦੋ ਤਿੰਨ ਤਬਦੀਲੀਆਂ ਦਾ ਜ਼ਿਕਰ ਕਰਦਾ ਵੀ ਜਿਹਦੇ ਕਰਕੇ ਪੰਜਾਬੀਆਂ ਦੇ ਉੱਤੇ ਅਸਰ ਬਹੁਤ ਪਿਆ। ਇੱਕ ਤਾਂ ਇਹ ਸੀਗਾ ਵੀ ਜਿਵੇਂ Punjabi ਮੁੰਡੇ ਕੁੜੀਆਂ ਆਮ ਤੌਰ ਤੇ ਵੀ ਜਿਹਨੇ ਬਾਰ੍ਹਵੀਂ ਕਰ ਲਈ, ਆਈਲੈਟਸ ਕੀਤੀ, ਨਾਲ ਦੀ ਨਾਲ ਝੂਠਾ ਸੱਚਾ ਵਿਆਹ ਕੀਤਾ, ਤੇ ਉਹ ਕੁੜੀ ਜਾਂ ਮੁੰਡਾ ਆਪਦੇ ਸਪਾਊਸ ਨੂੰ ਵੀ ਨਾਲ ਲੈ ਜਾਂਦਾ ਬਾਰ੍ਹਵੀਂ ਤੋਂ ਬਾਅਦ ਹੀ। ਉੱਥੇ ਜਾ ਕੇ ਚਲੋ ਰਹਿੰਦੇ ਆ ਨਹੀਂ ਰਹਿੰਦੇ ਇਕੱਠੇ, ਉਹ ਬਾਅਦ ਦੀ ਗੱਲ ਆ। ਪਰ ਹੁਣ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਬਦਲੀ ਆ, ਗ੍ਰੈਜੂਏਸ਼ਨ ਕਰਨ ਵਾਲਾ ਹੀ ਆਪਣੇ ਸਪਾਊਸ ਨੂੰ ਲਿਜਾ ਸਕਦਾ। ਇਹਦੇ ਨਾਲ ਫਾਇਦਾ ਹੋਇਆ Punjab ਦੇ ਕਾਲਜਾਂ ਦਾ। Punjab ਦੇ ਕਾਲਜ ਜਿਨ੍ਹਾਂ ਦੇ ਵਿੱਚ ਸੀਟ ਹੀ ਕੋਈ ਨਹੀਂ ਭਰੀ ਜਾਂਦੀ ਸੀ ਜਾਂ ਅੱਧੀਆਂ ਸੀਟਾਂ ਖਾਲੀ ਰਹਿ ਜਾਂਦੀਆਂ ਸੀ, ਐਤਕੀ ਸਾਰੀਆਂ ਸੀਟਾਂ ਫੁੱਲ ਬਟਾ ਫੁੱਲ ਹੋ ਗਈਆਂ ਮੈਰਿਟ ਦੇ ਆਧਾਰ ਤੇ ਵੀ ਸਾਨੂੰ ਪਲੱਸ ਟੂ ਤਾਂ ਨਹੀਂ, ਹੁਣ ਸਾਨੂੰ ਬੀ ਏ ਕਰਕੇ ਜਾਣਾ ਪਊਗਾ ਤੇ ਬੀ ਏ ਕਰਨੀ ਪਊਗੀ ਜਾਂ ਬੀ ਐਸ ਸੀ ਕਰਨੀ ਪਊਗੀ ਇਸ ਤਰੀਕੇ ਦੇ ਨਾਲ। ਉਸ ਤੋਂ ਅਗਲੀ ਗੱਲ ਇਹ ਆ ਵੀ ਅੱਗੇ ਕੀ ਹੁੰਦਾ ਸੀ, ਤੁਸੀਂ ਵਿਜ਼ਟਰ ਵੀਜ਼ਾ ਲਵਾ ਕੇ ਕੈਨੇਡਾ ਗਏ, ਇਹ ਵੀ ਧੰਦਾ ਬਣ ਗਿਆ ਸੀ। ਫਿਰ ਉੱਥੇ ਤੁਸੀਂ ਵਰਕ ਪਰਮਿਟ ਦੇ ਵਿੱਚ ਇਹਨੂੰ ਕਨਵਰਟ ਕਰ ਲੈਂਦੇ ਸੀ, ਉੱਥੇ ਬਾਰਡਰ ਤੇ ਜਾਂਦੇ ਸੀ, ਉਹ ਛੋਟੀ ਜਿਹੀ ਇੰਟਰਵਿਊ ਕਰਦੇ ਸੀ, ਵਿਜ਼ਟਰ ਵੀਜ਼ੇ ਵਾਲੇ ਦਾ ਵਰਕ ਪਰਮਿਟ ਕਨਵਰਟ ਹੋ ਜਾਂਦਾ ਸੀ। ਪਰ ਹੁਣ ਕੈਨੇਡਾ ਦੀ ਪਾਲਿਸੀ ਨਵੀਂ ਹੋ ਗਈ ਆ ਵੀ ਜੇ ਕਿਸੇ ਨੇ ਵਰਕ ਪਰਮਿਟ ਲੈਣਾ ਤਾਂ ਉਹ ਆਪਣੀ ਕੰਟਰੀ ਦੇ ਵਿੱਚੋਂ ਅਪਲਾਈ ਕਰੇ, ਵਿਜ਼ਟਰ ਵੀਜ਼ੇ ਦੇ ਉੱਤੇ ਆ ਕੇ ਕੈਨੇਡਾ ਦੇ ਵਿੱਚ ਉਹ ਵਰਕ ਪਰਮਿਟ ਨਹੀਂ ਲੈ ਸਕਦਾ ਗਾ, ਤੇ ਇਹ ਉਹਨਾਂ ਨੇ ਆਰਜ਼ੀ ਤੌਰ ਦੇ ਉੱਤੇ ਬੰਦ ਕਰਤਾ। ਸੋ ਜਿਹੜੇ ਲੋਕ ਵੀਹ ਪੱਚੀ ਤੀਹ ਲੱਖ ਰੁਪਈਆ ਵਰਕ ਪਰਮਿਟ ਦੇ ਨਾਂ ਦੇ ਉੱਤੇ ਲਾ ਕੇ ਜਾਂਦੇ ਸੀ, ਇੱਕ ਤਾਂ ਇਹ ਹੈ ਜੀ ਕਿ ਉਹ ਹੁਣ ਬਿਲਕੁਲ ਰੁਕ ਜਾਣੇ ਆ। ਦੂਜਾ ਇਹ ਜੀ ਕਿ ਪਲੱਸ ਟੂ ਕਰਕੇ ਜਾਣ ਦਾ ਫਾਇਦਾ ਕੋਈ ਨੀ ਗਾ, ਤੁਸੀਂ ਇਕੱਲੇ ਹੀ ਜਾਓਗੇ, ਪੜ੍ਹਾਈ ਦੇ ਨਾਂ ਤੇ ਗਏ ਆ, ਪੜ੍ਹਾਈ ਕਰੋਗੇ ਬਸ, ਨਾ ਤੁਹਾਡਾ ਸਪਾਊਸ ਜਾ ਸਕਦਾ ਤੇ ਇਕੱਲੇ ਕਰੇ ਦਾ ਉੱਥੇ ਖਰਚਾ ਪੱਠਾ ਵੀ ਔਖਾ ਹੋ ਜਾਂਦਾ। ਸੋ ਇਹ ਦੋ ਤਿੰਨ ਗੱਲਾਂ ਕਰਕੇ Punjab ਦੇ ਇਮੀਗ੍ਰੇਸ਼ਨ ਕੰਪਨੀਆਂ ਵਾਲਿਆਂ ਦੇ ਰੁਜ਼ਗਾਰ ਤੇ ਸੱਟ ਵੱਜੀ ਆ ਤੇ ਪੰਜਾਬੀਆਂ ਦੀਆਂ ਆਸਾਂ ਤੇ ਸੱਟ ਵੱਜੀ ਹੈ ਜੀ।
ਜੀ ਟਹਿਣਾ ਸਾਹਿਬ, ਇੱਕ ਹੋਰ Punjab ਤੋਂ ਬੜੀ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਕਹਿੰਦੇ ਭੈਣ ਭਰਾ ਨੇ ਨਹਿਰ 'ਚ ਛਾਲ ਮਾਰ ਦਿੱਤੀ ਜੀ, ਕਿਉਂ?
ਹਾਂ ਬਿਲਕੁਲ ਜੀ, ਇਹ ਅਸਲ ਦੇ ਵਿੱਚ ਨਾ ਖਬਰ ਆਈ ਹੈ ਪਟਿਆਲਾ ਦੇ ਵੱਲੋਂ। ਇੱਥੇ ਭਾਖੜਾ ਡੈਮ ਦੇ ਵਿੱਚ ਭੈਣ ਭਰਾ ਨੇ ਛਾਲ ਮਾਰਤੀ ਆ। ਭੈਣ ਤੇਈ ਉਨੱਤੀ ਸਾਲ ਦੀ, ਸੌਰੀ ਉਨੱਤੀ ਸਾਲ ਦੀ ਭੈਣ ਦਾ ਤਲਾਕ ਹੋਇਆ, ਸ਼ਾਇਦ ਕੁਛ ਕੁ ਸਮਾਂ ਪਹਿਲਾਂ ਹੀ ਹੋਇਆ, ਤੇ ਘਰ ਦੇ ਵਿੱਚ ਕੋਈ ਤਣਾਅ ਰਹਿੰਦਾ ਹੋਣਾ ਜਾਂ ਕੋਈ ਕਿਸੇ ਗੱਲੋਂ ਲੜਾਈ ਝਗੜਾ ਹੋਇਆ ਹੋਣਾ, ਤੇ ਭੈਣ ਨੇ ਫਿਰ ਭਾਖੜਾ ਡੈਮ ਦੇ ਵਿੱਚ ਛਾਲ ਮਾਰਤੀ। ਮਗਰ ਉਹਦਾ ਮੇਰਾ ਖਿਆਲ ਵੀ ਚਾਚੇ ਦਾ ਜਾਂ ਕੋਈ ਭੂਆ ਦਾ ਮੁੰਡਾ, ਤੇ ਉਹ ਉਹਨੂੰ ਬਚਾਉਣ ਦੇ ਵਾਸਤੇ ਆਇਆ ਸੀ, ਤੇ ਜਦੋਂ ਉਹਨੇ ਦੇਖਿਆ ਵੀ ਭੈਣ ਨੇ ਛਾਲ ਮਾਰਤੀ ਤੇ ਉਹਨੂੰ ਬਚਾਉਣ ਦੇ ਲਈ ਮਗਰ ਹੀ ਉਹਨੇ ਛਾਲ ਮਾਰਤੀ।
ਤੇ ਪਰ ਤੈਰਨਾ ਦੋਵਾਂ ਨੂੰ ਨਹੀਂ ਆਉਂਦਾ ਤੇ ਦੋਵੇਂ ਜਣੇ ਡੁੱਬ ਗਏ ਆ। ਭੈਣ ਦੀ ਵੀ ਮੌਤ ਹੋ ਗਈ, ਭਰਾ ਦੀ ਵੀ ਮੌਤ ਹੋ ਗਈ ਆ। ਜਿਹੜੀ ਇਹ ਭੈਣ ਆ, ਇਹ ਤਿੰਨ ਭਰਾਵਾਂ ਦੀ ਇਕਲੌਤੀ ਭੈਣ ਆ। ਸੋ ਦੋਵਾਂ ਦੀ ਦਰਦਨਾਕ ਮੌਤ ਦੇ ਉੱਤੇ ਤੇ ਹੁਣ ਪੂਰਾ ਪਿੰਡ ਮਸੂਸਿਆ ਗਿਆ, ਪੂਰਾ ਪਿੰਡ ਉਦਾਸ ਆ, ਮਾਪੇ ਵੀ ਉਦਾਸ ਆ। ਆਪਾਂ ਸਮਝ ਸਕਦੇ ਆ ਵੀ ਜਵਾਨ ਧੀਆਂ ਪੁੱਤ ਆ ਜਿਹੜੇ ਉਹ ਚਲੇ ਜਾਣ ਘਰ ਦੇ ਵਿੱਚ ਤਾਂ ਮਾਪਿਆਂ ਦਾ ਕੀ ਹਾਲ ਹੁੰਦਾ। ਸੋ ਇਹ ਦੁਖਦਾਈ ਘਟਨਾ ਵਾਪਰੀ ਹੈ ਜੀ।
ਜੀ, ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ?
Punjab ਦਾ ਮੌਸਮ ਜੀ ਹੁਣ ਬਦਲਿਆ। Punjab ਦੇ ਵਿੱਚ ਹੁਣ ਲੱਗਦਾ ਵੀ ਸੱਚੀ ਮੁੱਚੀ ਭਾਦੋਂ ਦਾ ਮਹੀਨਾ ਚੱਲਦਾ। ਸਾਉਣ ਐਤਕੀ ਸੁੱਕਾ ਨਿਕਲ ਗਿਆ ਤੇ ਭਾਦੋਂ ਅੱਧੀ ਨਿਕਲ ਗਈ ਆ। ਤੇ ਪਰ ਹੁਣ ਜਿਹੜਾ ਲੰਘੇ ਚੌਵੀ ਘੰਟਿਆਂ ਦੇ ਵਿੱਚ ਮੀਂਹ ਪਿਆ, ਉਹ ਕਈ ਥਾਵਾਂ ਦੇ ਉੱਤੇ Punjab ਦੇ ਵਿੱਚ ਸੱਤ ਅੱਠ ਘੰਟੇ ਦੀ ਝੜੀ ਲੱਗੀ ਰਹੀ ਆ। ਤੇ ਮੌਸਮ ਵਿਭਾਗ ਨੇ ਇਹ ਗੱਲ ਕਹੀ ਆ ਬਈ ਐਤਕੀ ਹਾਲੇ ਚੌਵੀ ਘੰਟਿਆਂ ਦੇ ਵਿੱਚ ਹੋਰ ਮੀਂਹ ਪੈਣ ਦੀ ਪੂਰੀ ਪੂਰੀ ਆਸ ਹੈਗੀ ਆ। ਸੋ ਦੇਖਦੇ ਭਾਈ ਕੀ ਬਣਦਾ। ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਇੱਕਦਮ ਮੌਸਮ ਨੇ ਤਬਦੀਲੀ ਲਿਆਂਦੀ ਆ ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਵੀ ਭਾਈ ਹੁਣ ਪੱਖਿਆਂ ਦੇ ਨਾਲ ਸਰਜਿਆ ਕਰੂਗਾ। ਜੇਕਰ ਦੋ ਤਿੰਨ ਦਿਨ ਹੋਰ ਮੀਂਹ ਪੈ ਜਾਂਦਾ ਤੇ ਫਿਰ ਏਸੀ ਦੀ ਵਰਤੋਂ ਘਟ ਜਾਣੀ ਆ ਜਾਂ ਕੂਲਰ ਦੀ ਵਰਤੋਂ ਘਟ ਜਾਣੀ ਆ। ਬਾਕੀ ਕੋਈ ਲੰਮਾ ਚੌੜਾ ਦਾਅਵਾ ਕਰਦੇ ਨਹੀਂ। ਮੈਨੂੰ ਲੱਗਦਾ ਜੀ ਕਿ ਮੌਸਮ ਦੇ ਵਿੱਚ ਕਾਫੀ ਵੱਡੀ ਤਬਦੀਲੀ ਆਊਗੀ ਇਸ ਮੀਂਹ ਤੋਂ ਬਾਅਦ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।